ਉੱਤੀ ਜੀ ਪਰਸੋਂ ਮੇ ਕੋ ਕਪੀ ਸ਼ਰਮਾ ਜੀ ਕਮੀਡੀਅਨ ਜਿਹੜੇ ਹੈ ਜੀ ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ ਚਾਰ ਪੰਜ ਕਾਰਾਂ ਨਾਲ ਮੈਡਮ ਤੇ ਉਸ ਤੋਂ ਅਗਲੇ ਦਿਨ ਮੇਰਾ ਰੂਟੀਨ ਵਾਈਜ਼ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ 3 ਕੁ ਮਹੀਨੇ ਤੋਂ ਬਹੁਤ ਕੇਪਸ ਵੈਗ ਰਹੀ ਦੀ ਤੁਹਾਡੇ ਸਾਰਿਆਂ ਦੀ ਸ਼ੁਕਰੀਆਵਾਦਾ ਸੀ ਜੀ ਮੈਨੂੰ ਅਗਲੇ ਦਿਨ ਸਵਾ 12 ਵਜੇ ਤਕਰੀਬਨ ਸਵਾ 12 12:30 ਵਜੇ ਐਸ ਐਚਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਪਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰ ਨਾਲ ਜਿਹੜੀ ਅਸ਼ੱਤਤ ਕੀਤੀ ਹੈ ਜੀ ਮੇਰੇ ਵੀ ਜਿਹੜੀ ਮਾਰਕਟ ਕੀਤੀ ਬੰਦ ਕਮਰੇ ਚ ਉਹ ਬੇਰਵਾਹ ਬਹੁਤ ਗਲਤ ਕੀਤਾ ਹੈ ਜੀ ਪਾਜੀ ਕਿਸ ਕਿਉਂ ਸੀ ਕਿਉਂ ਕੀਤਾ ਬਿਨਾ ਮਤਲਬ ਤੋਂ ਮੈਡਮ ਇਹ ਕੇਸ ਦਰਜ ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ ਉਹ ਮੇਰੇ ਤੇ ਕੇਸ ਕੀਤਾ ਜਾਵੇ ਕੋਈ ਨਹੀਂ ਹੈ ਜੀ ਐਸੀ ਇੱਕ ਛੋਟਾ ਜਿਹਾ ਪਰੋਠੇ ਰਾਤ ਕੋਈ ਮਿਹਨਤ ਕਰਦਾ ਹੈ ਉਹ ਮਿਹਨਤ ਨਹੀਂ ਕੀਤੀ ਕਰਨ ਦੇ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਮਾਡਲ ਟਾਊਨ ਕਿੱਥੇ ਕਰਕੇ ਰਣੀ ਆ ਮਾਡਲ ਟਾਊਨ ਸੱਜੇ ਕਰਾਟੀ ਦੇ ਕੋਲ ਕੇਸ ਕਿਸ ਬਿਹਾਵ ਤੇ ਕੀਤਾ ਗਿਆ ਤੁਹਾਡੇ ਵੱਲ ਇਹ ਇਸ ਬਸ ਹੁੰਦਾ ਜੀ ਕੋਈ ਕਿਤੇ ਧੱਕਾ ਚੱਲਦਾ ਨਹੀਂ ਹਾਂਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਨੇ ਗੱਲ ਨਹੀਂ ਸਮਝੇ ਤੁਸੀਂ ਥੋੜਾ ਕਲੀਅਰ ਕਰੋ ਕਿ ਕੀ ਕਾਰਨ ਰਹੇ ਜਿਹੜਾ ਉਹ ਕੋਈ ਕੁਝ ਨਹੀਂ ਮਿਹਨਤ ਕਰ ਰਿਹਾ ਜੀ ਹਾਂਜੀ ਇਹਦੇ ਕੋਈ ਕਪਨ ਸ਼ਰਮਾ ਆ ਕੇ ਮਿਹਨਤ ਕਰ ਰਿਹਾ ਉੱਠ ਰਿਹਾ ਆਪਾਂ ਉੱਠਣ ਨਹੀਂ ਦੇਣਾ ਕਿਸੇ ਜੀ ਫਿਰ ਇਸ ਦੇ ਰਿਲੇਟਿਡ ਹਜਾਬ ਸਿੰਘ ਦੇ ਇਲਾਕੇ ਵਿੱਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਰਹੇ ਮਾੜੇ ਕੰਮ ਸਭ ਨੂੰ ਪਤਾ ਜੀ ਮ사ਜ ਸੈਂਟਰ ਨਹੀਂ ਚੱਲ ਰਹੇ ਹਾਂਜੀ ਸੱਟਾ ਬਾਜ਼ੀ ਨਹੀਂ ਚੱਲ ਰਹੀ ਹੈ ਕੋਈ ਹੋਰ ਵੀ ਜੂਗਾ ਨਹੀਂ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਜੀ ਤੁਹਾਡੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੋਈ ਕੋਸ਼ਿਸ਼ ਨਹੀਂ ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ ਹੀ ਜਬੰਦ ਕਰ ਲੈ ਭਾਈ ਇਹਨਾਂ ਦੇ ਤੇ ਕੇਸ ਅਰਜ ਹੋਣਾ ਜੀ ਉਹ ਗਏ ਉਹਨੇ ਮਾਰਪੇਟ ਸਟਾਰਟ ਕਰਤੀ ਵੀ 25 30 ਜਾਣੇ ਆਏ ਨਹੀਂ ਮੇਰੇ ਕੋ ਹਾਂਜੀ ਥਾਣੇ ਨੂੰ ਜਾ ਕੇ ਉਹਨੇ ਕਿਸ ਸਮੇਂ ਆंदे ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੁਹਾਡੇ ਨਾਲ 12 12:30 ਮੈਨੂੰ ਟਾਈਮਿੰਗ ਐਗਜ਼ੈਕਟ ਨਹੀਂ ਪਤਾ ਜੀ ਹਾਂ ਜੀ ਰਾਤ ਨੂੰ ਮਲੇ ਹਾਂ ਜੀ ਰਾਤ ਦੇ ਸਮੇਂ ਹਾਂ ਜੀ ਹਾਂ ਜੀ ਕੋਈ ਪੇਜ ਵਗੈਰਾ ਤੁਹਾਡੇ ਕੋਲ ਨਹੀਂ ਦੇਖੋ ਜੀ ਉਹ ਕੋਈ ਅਫਸਰ ਜੀ ਟਾਈਮਿੰਗ ਨਾ ਦੇਣ ਬੰਦੇ ਨੂੰ 30 ਬੰਦੇ ਇੱਕ ਬੰਦਾ ਕੱਲਾ ਕੀ ਕਰੇਗਾ ਜੀ 30 ਬੰਦੇ ਆ ਗਏ ਅੱਛਾ ਜਦੋਂ ਪਹੁੰਚਦੇ ਨੇ ਉੱਥੇ ਫੇ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੋਰੀ ਉਹ ਸ਼ੁਰੂ ਜੀ ਕਹਿੰਦੇ ਅੱਡਾ ਬੰਦ ਕਰ ਦੋ ਜੀ ਇਹ ਠੀਕ ਹੈ ਜੀ ਕਿ ਉਹਨਾਂ ਨੇ ਕਹਿੰਦਾ ਟਾਈਮ ਨਹੀਂ ਦਿੱਤਾ ਇਨ ਦਾ ਮੇਨ ਟਾਈਮ ਇੱਕ ਅਫਸਰ ਨੇ ਮੈਨੂੰ ਗੱਲ ਗੱਡੀ ਅਜੈਬ ਸਿੰਘ ਜੀ ਨਾਲ ਉੱਥੇ ਹੀ ਸੀਗਾ ਜੀ ਉਹਨਾਂ ਨੇ ਗੱਲਾਂ ਕੱਢੀਆਂ ਜੀ ਗੱਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ ਮੈਂ ਬਹਿ ਕੇ ਉਹ ਕਿਸ਼ ਦਰਚ ਕੀਤਾ ਥਾਣੇ ਜਾ ਕੇ ਮੇਰ ਨਾਲ ਉਹਨਾਂ ਨੇ ਸ਼ਤਤ ਪਤੀ ਦਾ ਪੂਰੀ ਰਾਤ ਜੀ ਪਰਮਾਤਮਾ ਕਿਸੇ ਨਾਲ ਇਦਾਂ ਦਾ ਹੁੰਦਾ ਨਹੀਂ ਅੱਛਾ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ ਹਾਂਜੀ ਮਾਰਕੁੱਟ ਜੀ ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮਲਰ ਕਰਾਈ ਜਾਂ ਕੁਝ ਕਰਾਈ ਮੈਂ ਨਹੀਂ ਕੁਛ ਨਾ ਮੇਰੇ ਕੋਲ ਟਾਈਮ ਸੀ ਮੈਂ ਉੱਥੋਂ 6:00 ਚ 4:00 5:00 ਵਜੇ ਨਿਕਲੇ ਆ ਨਾ ਮੇਰੀ ਕੋਈ ਬੋਲਸ ਸੀ ਜੀ ਜੋ ਉਹਨਾਂ ਨੇ ਮੇਰਾ ਕੀਤਾ ਨਾ ਧੱਕਾ ਪਰਮਾਪਰ ਕਿਸੇ ਨਾਲ ਹੋ ਵੀ ਨਹੀਂ ਤੁਸੀਂ ਕੱਲੇ ਉੱਥੋਂ ਜਦੋਂ ਨਿਕਲੇ ਹੋ ਕੱਲੇ ਹੀ ਨਿਕਲੇ ਹੋ ਸੀ ਕੱਲੇ ਸੀ ਕਿਉਂ ਹੀ ਲੈਣਾ ਹੈ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਮੈਂ ਮੈਂ ਆਰ ਪੀ ਸ਼ੁਕਲਾ ਜੀ ਨਾਲ ਕੀਤੀ ਏ ਡੀ ਜੀ ਪੀ ਰਹੇ ਨੇ ਆਪਣੇ ਇੱਥੇ ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ ਫਿਰ ਆਈ ਜੀ ਰਹੇ ਨੇ ਮੈਂ ਉਹਨਾਂ ਨਾਲ ਹੀ ਗੱਲ ਕੀਤਾ ਹੈ ਕਿ ਇਸ ਤੇ ਆਪਣੇ ਆਈ ਜੀ ਸਾਹਿਬ ਦੀ ਵੀ ਆਈ ਜੀ ਸਾਹਿਬ ਨਹੀਂ ਮਿਲੇ ਮੈਨੂੰ ਕਮਿਸ਼ਨਰ ਸਾਹਿਬ ਦੀ ਵੀ ਨਿਗਰਿਖ ਕੀਤਾ ਜੀ ਕੀ ਕਹਿੰਦੇ ਨੇ ਕੁਝ ਨਹੀਂ ਜੀ ਉਹਨਾਂ ਨੇ ਕੀ ਕਹਿਣਾ ਹੈ ਅਫਸਰ ਪੀ ਕੇਂਦਰ ਹੁੰਦੇ ਸੀ ਪਤਾ ਹੀ ਆਪਾਂ ਨੂੰ ਅਜੇ ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ ਘਟਵਾਉਣ ਦੀ ਕੋਸ਼ਿਸ਼ ਕੀਤੀ ਨਹੀਂ ਟਾਈਮ ਹੀ ਕਦੋਂ ਮਿਲੇ ਮੈਡਮ ਕੱਲ ਰਾਤੀ ਇਹ ਸਾਰਾ ਸੀਨ ਹੋਇਆ ਔਰ ਨਿੰਦਾ ਜੀ 6:00 ਵਜੇ ਉੱਠ ਕੇ ਇਥੇ ਫਿਰ ਸੂਏ ਦੇ ਤਾਂ ਕੀ ਆ ਰਿਹਾ ਨਹੀਂ ਜੇ ਮੈਨੂੰ ਕੋਈ ਸ਼ਰਮਾ ਤੁਹਾਡੇ ਕੋਲ ਆਏ ਸੀ ਪਰਸੋ ਰਾਤ ਦੀ ਗੱਲ ਪਰਸੋ ਰਾਤ ਤਾਂ ਕੋਈ ਇਥੇ ਕੋਈ ਕਰਾਉਡ ਵਗੈਰਾ ਵੀ ਕੋਈ ਕਰਾਉਡ ਨਹੀਂ ਜੀ ਕੋਈ ਕਰਾਉਡ ਨਹੀਂ ਹੈ ਕਿ ਤੁਸੀਂ ਵਾਇਲੈਂਟ ਕੋਈ ਕੁਝ ਵੀ ਨਹੀਂ ਅੱਜ ਤੱਕ ਮੈਡਮ ਨਾ ਅਸੀਂ ਦਾਰੂ ਪੀਏ ਨਾ ਪਲਾਈਏ ਨਾ ਮਾਰਿਆ ਨਹੀਂ ਕੋਈ ਇੱਕ ਵੀ ਕਹਦੇ ਇੱਕ ਵੀ ਕੋਈ ਹੰਮਰਬਾਜੀ ਹੋਈ ਹੋਵੇ ਮਾਰਾ ਕੰਮ ਹੋਇਆ ਹੋਵੇ ਇੱਕ ਗੱਡੀ ਨੇ ਵੀ ਆ ਕੇ ਖਾਪ ਪਾਈ ਹੋਵੇ ਸਾਡੇ ਕੋਲ ਆ ਕੇ ਇੱਕ ਪ੍ਰੂਫ ਕਰ ਦਨ ਜੀ ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰ ਦੋ ਇਹ ਪਰੋਂਝਿਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ ਹੋਰ ਕਿਤੇ ਵੱਡੀ ਥਾਣੇ ਨਾਲ ਤਾਂ ੱੱਕਾ ਹੀ ਚੱਲੇ ਅਰਲੀ ਮੇਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ ਜੀ ਤਾਂ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਝ ਦਿੱਤੀ ਗਈ ਕੋਈ ਕੰਪਲੇਂਟ ਨਹੀਂ ਜੀ ਕੰਪਲੇਂਟ ਲੈਣੀ ਕਿ ਨਹੀਂ ਜੀ ਇਹ ਰੋਂਝਿਆਂ ਵਾਲੇ ਕੋ ਵੀ ਕਿਸੇ ਅਫਸਰ ਵੱਡੇ ਨੇ ਕੰਪਲੇਂਟ ਲੈਣੀ ਐਸਾ ਚੁਕਲਾ ਜਾਂ ਹੋਰ ਅਫਸਰ ਅਤਲਾ ਪਿਆਦਾ ਤੁਹਾਡੇ ਨੂੰ ਆਇਆ ਕਿ ਜੀ লাশ ਮੈਨੂੰ ਮੇਰੀ ਭਾਬੀ ਨੇ ਕਿਹਾ ਮੇਰੇ ਭਰਾ ਨੇ ਕਿਹਾ ਅੱਖ ਕੇ ਹਾਂਜੀ ਲਾਸਟ ਤੇ ਜਾਣਾ ਤੁਸੀਂ ਤੇ ਪ੍ਰੈਸ ਕਲੱਬ ਜਾਓ ਉੱਥੇ ਤੁਹਾਨੂੰ ਇਨਸਾਫ ਮਿਲਣਾ ਹੋਰ ਕਿਤੇ ਨਹੀਂ ਮਿਲ ਸਕਦਾ ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ ਹਾਂਜੀ ਤੇ ਦੂਜਾ ਦੁਨੀਆਦਾਰੀ ਚ ਪ੍ਰੈਸ ਕਲੱਬ ਆ ਗਿਆ ਜੀ ਤੁਸੀਂ ਮੈਨੂੰ ਇਨਸਾਫ ਦਿਵਾ ਸਕਦੇ ਕੀ ਮੰਗ ਕਰਦੇ ਹੋ ਬਸ ਮੈਨੂੰ ਜਿਹੜਾ ਇਹਨਾਂ ਨੇ ਐ ਐਸ ਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧੌਕੀ ਦਿੱਤੀ ਏ ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ ਕੋਈ ਛੋਟੀ ਗੱਲ ਨਹੀਂ ਹੋਈ ਰਾਤੀ ਇੱਕ ਪਰੋੜੇ ਵਾਲੇ ਨੂੰ ਹੱਥ ਪਾਇਆ ਉਹ ਦਾ ਮਾਰਾ ਕੰਮ ਉਹਨਾਂ ਨੇ ਕੀਤਾ ਮੇਰਨਾ ਕੁਝ ਬੜਾ ਅੱਛਾ ਕੰਮ ਨਹੀਂ ਕੀਤਾ ਤਾਂ ਕੋਠੇ ਵੇਚ ਰੇ ਸੂ ਮਾੜਾ ਕੰਮ ਇੱਕ ਮੈਨੂੰ ਪ੍ਰੂਫ ਕਰ ਦਨ ਕਿ ਵੀਰ ਜੁਇੰਦਰ ਸਿੰਘ ਤੂੰ ਆ ਮਾੜਾ ਕੰਮ ਕੀਤਾ ਮੈਂ ਤਾਂ ਸਭ ਇੱਜ਼ਤ ਨੂੰ ਆਣ ਵਧਿਆ ਆਪਣੇ ਜ਼ਿਲ੍ਹੇਦਰ ਦਾ ਜੀ ਇੱਥੇ ਮੇਰੇ ਕੋ ਕਦੇ ਸ਼ਰਮਾ ਜੀ ਆਏ ਨਹੀਂ ਹੈ ਜੀ ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ ਮੈਂ ਕੋ ਮਾੜਾ ਕੰਮ ਨਹੀਂ ਕੀਤਾ ਕਿਸਾ ਕੋ ਮਾੜਾ ਕੰਮ ਨੂੰ ਗ੍ਰੂਸ ਕਰ ਦਨ ਵੀਰ ਜੁਇੰਦਰ ਤੂੰ ਆ ਮਾੜਾ ਕਾਉਗੀ ਲੇਕਿਨ ਤੁਹਾਨੂੰ ਇੱਕ ਵਾਰੀ ਦੱਸਦੀ ਕਿ ਕਮਿਸ਼ਨਰ ਸਾਹਿਬ ਦੇ ਆਰਡਰ ਹੋਣੇ ਕੀ ਕੋਈ ਉਹਨਾਂ ਦਾ ਆਰਡਰ ਮੈਨੂੰ ਪਤਾ ਜੀ ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਪਰ ਰਿਕੁਐਸਟ ਕਰਾਂ ਲਈ ਡੀਸੀ ਸਾਹਿਬ ਨੇ ਮੈਨੂੰ ਕਿਹਾ ਬਟੇ ਜੀ ਲਾ ਲੋ ਉਹਨਾਂ ਕੋਲ ਰਿਟਰਨ ਰਿਟਰਨ ਸੀਬਲ ਲੈਣਾ ਚਾਹੀਦਾ ਸੀ ਨਹੀਂ ਲਿੱਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ ਜਿੱਥੇ ਤੱਕਾ ਹੁੰਦਾ ਹੋ ਹੀ ਜਾਂਦਾ ਜੀ ਭਾਵੇਂ ਰਿਟਰਨ ਵੀ ਲਿੱਤਾ ਹੁੰਦਾ ਜੇ ਤੱਕਾ ਲਿਖਿਆ ਜੀ ਤੱਕਾ ਹੋ ਗਿਆ ਤੇ ਤੁਹਾਡੇ ਵੱਲੋਂ ਕੋਈ ਇਸ ਦੇ ਰਿਲੇਟਿਡ ਕੋਈ ਹੁਣ ਸੀਸੀਟੀਵੀ ਫੁਟੇਜ ਕਿੱਧਰ ਭਾਈ ਜਾਏਗੀ કડਵਾਈ ਜਾਏਗੀ ਮੈਂ ਕੋਸ਼ਿਸ਼ ਪੂਰੀ ਕਰਾਂਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਡਵਾਉਂ ਵੀ ਮਤਲਬ ਉਹਨਾਂ ਦੀਆਂ ਤਨਖਾਹਾਂ ਹੈ ਮੇਰੇ ਕੋਲ ਜ਼ੀਰੋ ਹੈ ਜੀ ਮੈਂ ਰੋਡ ਤੇ ਖੜਾ ਮੇਰੇ ਕੋ ਕੀ ਹੋਏਗਾ ਤੁਸੀਂ ਆਪੇ ਸੋਚ ਲਿਓ ਅੱਖ ਕੇ ਮੈਂ ਇੱਥੇ ਆਇਆ ਜੀ ਬੜਾ ਮੁਸ਼ਕਿਲ ਰੈਸ ਕਾਨਫਰੰਸ ਕਲੱਬ ਆਇਆ ਤੁਹਾਡੇ ਕੋ ਉਮੀਦ ਲੈ ਕੇ ਕਿ ਮੇਰੇ ਕੋ ਕੋ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟੀਆਂ ਮਾਰਿਆ ਮੈਂ ਪ੍ਰੂਫ ਕਿਦਾਂ ਦੇ ਸਕਦਾ ਜੀ ਦੱਸੋ ਇਹ ਮੇਰੀ ਜਗ੍ਹਾ ਕੋਈ ਵੀ ਹੋਵੋਗੇ ਕੋਈ ਪ੍ਰੂਫ ਨਹੀਂ ਦੇ ਸਕਦਾ ਜੀ ਉਹ ਉਸਨੇ ਲਿਜਾ ਕੇ ਤੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਹਾਰਾਜ ਜਾਣਦਾ